ਦੇਹ ਸ਼ਿਵਾ ਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੋ।
ਕਲਗੀਧਰ ਦੇ ਲਾਡਲੇ ਮਾਂ ਗੁਜਰੀ ਦੇ ਪੋਤੇ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਟੈਂਪਲ ਕਮਿਊਨਿਟੀ ਹਾਲ ਵਿਖੇ, ਜਿੱਥੇ ਸਾਊਥ ਏਸ਼ੀਅਨ ਕੈਨੇਡੀਅਨ ਐਸੋਸੀਏਸ਼ਨ ਵੱਲੋਂ ਆਪਣਾ ਵਿਸਾਖੀ ਨਾਲ ਸੰਬੰਧਿਤ ਮਲਟੀਕਲਚਰ ਸਪਰਿੰਗ ਫੈਸਟੀਵਲ ਕਰਵਾਇਆ ਗਿਆ। ਇਸ ਵਿੱਚ ਕੈਲਗਰੀ ਦੀਆਂ ਵੱਖ-ਵੱਖ ਟੀਮਾਂ ਨੇ ਭਾਗ ਲੈ ਕੇ ਆਪਣੇ ਫਨ ਦਾ ਮੁਜ਼ਾਹਰਾ ਕੀਤਾ। ਇਸ ਦੇ ਵਿੱਚ 70 ਸਾਲਾਂ ਦੀਆਂ ਔਰਤਾਂ ਦਾ ਗਿੱਧਾ ਵਿਸ਼ੇਸ਼ ਖਿੱਚ ਦਾ ਕੇਂਦਰ ਰਿਹਾ। ਅਸੀਂ ਤੁਹਾਨੂੰ ਵਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰਿ ਕਿਰਪਾ ਕਰਕੇ ਬਖਸ਼ ਲੋ, ਹਮ ਪਾਪੀ ਵੱਡ ਗੁਨੇਗਾਰ।
ਇਹਨਾਂ ਦਾ ਧੰਨਵਾਦ ਕਰਦਾ ਹਾਂ। 16 1699 ਈਸਵੀ ਵਿੱਚ ਵਿਸਾਖੀ ਵਾਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ, ਜਾਤ ਪਾਤ ਦਾ ਖਾਤਮਾ ਕੀਤਾ ਅਤੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਪੰਜਾਂ ਪਿਆਰਿਆਂ ਤੋਂ ਖੁਦ ਆਪ ਅੰਮ੍ਰਿਤ ਪਾਨ ਕੀਤਾ। ਇੱਕ ਜ਼ਿੰਦਗੀ ਦੇ ਵਿੱਚ, ਇੱਕ ਦੁਨੀਆ ਦੇ ਵਿੱਚ ਮਿਸਾਲ ਪੈਦਾ ਕੀਤੀ ਕਿ ਵਾਹ ਵਾਹ ਗੁਰੂ ਗੋਬਿੰਦ ਸਿੰਘ ਗੁਰ ਆਪੇ ਚੇਲਾ, ਆਪੇ ਗੁਰੂ ਸਨ ਤੇ ਆਪੇ ਚੇਲਾ ਬਣ ਕੇ ਇੱਕ ਦੁਨੀਆ ਦੇ ਵਿੱਚ ਇੱਕ ਅਨੋਖੀ ਕਾਇਮ ਕੀਤੀ।
ਦੇਹ ਸ਼ਿਵਾ ਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ। ਦੇਹ ਸ਼ਿਵਾ ਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ। ਸ਼ੁਭ ਕਰਮਨ ਤੇ ਕਬਹੂ ਨ ਟਰੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਦੇਹ ਸ਼ਿਵਾ ਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ। ਦੇਹ ਸ਼ਿਵਾ ਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ। ਨ ਟਰੋ ਯਰ ਸੋ ਜਬ ਜਾਇ ਲਰੋ, ਨਿਸ਼ਚੈ ਕਰ ਆਪਣੀ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਤੇ ਆਏ ਹੋਏ ਮਹਿਮਾਨਾਂ ਨੂੰ ਤੇ ਪੂਰੀ ਮੈਨੇਜਮੈਂਟ ਦੀ ਟੀਮ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਬੁਲਾਉਂਦੀ ਹੋਈ ਜੀ ਆਇਆਂ ਕਹਿੰਦੀ ਹਾਂ।
ਇਹ ਕੋਈ ਵਿਸਾਖੀ ਦਾ 1699 ਦਾ ਦਿਹਾੜਾ ਹੀ ਨਹੀਂ ਸੀ, ਬਲਕਿ ਉਸ ਤੋਂ ਪਹਿਲਾਂ ਲਗਭਗ 2.5 ਕੁ ਸਫਰ ਸਦੀਆਂ ਜਿਹੜੀਆਂ ਨੇ ਉਹਨਾਂ ਦਾ ਸਫ਼ਰ ਸੀ। ਇਸ ਦਿਹਾੜੇ ਤੱਕ ਪਹੁੰਚਣ ਲਈ ਬਹੁਤ ਲੰਮਾ ਸਫ਼ਰ ਜਿਹੜਾ ਹੈ ਉਹ ਬਾਬੇ ਨਾਨਕ ਤੋਂ ਸ਼ੁਰੂ ਹੋ ਕੇ ਦਸਵੇਂ ਪਾਤਸ਼ਾਹ ਤੱਕ ਪਹੁੰਚਦਾ ਹੈ। ਉਸ ਵੇਲੇ ਦੇ ਹਾਲਾਤਾਂ ਦੇ ਮੁਤਾਬਕ, ਉਸ ਵੇਲੇ ਦੇ ਜੋ ਬਾਬੇ ਨਾਨਕ ਨੂੰ ਨਜ਼ਰ ਆਇਆ, ਵਹਿਮ ਨੇ, ਭਰਮ ਨੇ, ਲੋਕਾਂ ਦੇ ਵਿੱਚ ਸਿੱਖਿਆ ਦੀ ਘਾਟ ਹੈ, ਤਾਂ ਬਾਬੇ ਨਾਨਕ ਨੇ 1469 ਦੇ ਵਿੱਚ ਜਦੋਂ ਜਨਮ ਲਿਆ ਹੈ ਤਾਂ ਕੁਝ ਸਾਲਾਂ ਬਾਅਦ ਹੀ ਉਹ ਇਸ ਰਾਹ ਤੇ ਤੁਰ ਪਿਆ ਸੀ। ਲੰਮਾ ਸਫ਼ਰ ਕੀਤਾ, ਬਹੁਤ।
ਕੋਈ ਤਾਂ ਮੇਰੇ ਪਿੰਡ ਲੈ ਚੱਲੋ, ਜਾਂ ਫਿਰ ਦਰਦ ਸੁਨੇਹੜੇ ਘੱਲੋ। ਪੈਸੇ ਖਾਤਰ ਸਰਦਾਰੀ ਛੱਡੀ, ਆਣ ਕੈਨੇਡਾ ਫਸ ਗਈ ਗੱਡੀ। ਪੈਸੇ ਖਾਤਰ ਸਰਦਾਰੀ ਛੱਡੀ, ਆਣ ਕੈਨੇਡਾ ਫਸ ਗਈ ਗੱਡੀ। 100 ਮਣ ਲੱਕੜਾਂ ਵਿੱਚ ਵਾਸੇ ਕਰ ਲਏ। ਜਿਹੜੇ ਘਰਾਂ 'ਚ ਰਹਿੰਦੇ ਆ, 100 ਮਣ ਲੱਕੜਾਂ ਲੱਗਦੀਆਂ ਨੇ। 100 ਮਣ ਲੱਕੜਾਂ ਵਿੱਚ ਵਾਸੇ ਕਰ ਲਏ, ਪਿੰਡ ਵਿੱਚ ਛੱਡ ਹਵੇਲੀ ਵੱਡੀ।
ਦੋਹੀਂ ਬੇੜੀ ਸਵਾਰ ਹੋ ਗਏ ਆਂ, ਦੋਹੀਂ ਬੇੜੀ ਸਵਾਰ ਹੋ ਗਏ ਆਂ, ਲੱਭਦੇ ਨਹੀਂ ਹੁਣ ਪੱਤਣ ਮੱਲੋ, ਕੋਈ ਤਾਂ ਮੇਰੇ ਪਿੰਡ ਲੈ ਚੱਲੋ, ਜਾਂ ਫਿਰ ਉੱਧਰ ਸੁਨੇਹੜੇ ਘੱਲੋ। ਮਾਂ ਬਾਪ ਕਰਕੇ ਅਸਾਂ ਜੋੜਿਆ। ਜਦੋਂ ਸਾਨੂੰ ਅੱਜ ਦੀ ਪੀੜ੍ਹੀ ਹੋਰ ਤਰੀਕੇ ਨਾਲ ਹੁੰਦੀ ਹੈ, ਜਦੋਂ ਅਸੀਂ ਆਏ ਹਾਂ ਉਦੋਂ ਪੈਸਾ ਨਹੀਂ ਸੀ ਬਣਦਾ ਮਾਪਿਆਂ ਕੋਲ। ਮਾਂ ਬਾਪ ਕਰਕੇ ਅਸਾਂ ਜੋੜਿਆ, ਸਾਨੂੰ ਫਿਰ ਕੈਨੇਡਾ ਤੋਰਿਆ। ਜਿੰਦੜੀ ਦੇ ਠੰਡੇ ਬੁੱਲਿਆਂ ਖਾਤਰ ਪੱਥਰ ਦਿਲ ਤੇ ਰੱਖ ਕੇ ਤੋੜਿਆ।
ਵਿਸਾਖੀ ਜਿਹੜੀ ਹੈਗੀ ਹੈ, ਉਹ ਇਕੱਲੀ ਸਿੱਖ ਫੇਥ ਕਰਕੇ ਨਹੀਂ ਮਨਾਈ ਜਾਂਦੀ, ਇਹ ਪਹਿਲਾਂ ਤੋਂ ਚੱਲੀ ਆ ਰਹੀ ਹੈ ਤੇ ਇਹ ਸਪਰਿੰਗ ਫੈਸਟੀਵਲ ਹੁੰਦਾ ਹੈ। ਸਪਰਿੰਗ ਫੈਸਟੀਵਲ ਮੀਨਸ ਜਦੋਂ ਵਾਢੀ ਸ਼ੁਰੂ ਹੋਣੀ ਹੈ, means the harvesting season starts the day. So harvesting season ਦੀ ਮਤਲਬ ਜਿਹੜੀ ਹੈਗੀ ਸੈਲੀਬ੍ਰੇਸ਼ਨ, ਉਹ ਵਿਸਾਖੀ ਹੈ। ਇਹ ਪੰਜਾਬ, ਇੰਡੀਆ ਹੀ ਨਹੀਂ ਸੈਲੀਬ੍ਰੇਟ ਕਰਦਾ, ਪੰਜਾਬ, ਪਾਕਿਸਤਾਨ ਜਾਂ ਪੰਜਾਬ, ਮਤਲਬ ਪਾਕਿਸਤਾਨ ਦਾ ਵੀ ਜਿਹੜਾ ਵੀ ਹਿੱਸਾ ਹੈਗਾ, ਉਹ ਵੀ ਸੈਲੀਬ੍ਰੇਟ ਕਰਦੇ ਆ। ਪਰ ਵਿਸਾਖੀ ਜਿਹੜੀ ਹੈ, ਸਾਊਥ ਇੰਡੀਆ 'ਚ ਡਿਫਰੈਂਟ ਨਾਮ ਤੇ ਸੈਲੀਬ੍ਰੇਟ ਕੀਤੀ ਜਾਂਦੀ ਹੈ। ਤੇ ਵਿਸਾਖੀ ਸਿਰਫ ਖਾਲੀ ਫਾਊਂਡੇਸ਼ਨ ਡੇ ਜਾਂ ਹਾਰਵੈਸਟਿੰਗ ਸੀਜ਼ਨ ਨਹੀਂ ਹੈ, ਇਹ ਕੁਝ ਕਲਚਰ ਦਾ ਜਿਹੜਾ ਹੈਗਾ ਨਿਊ ਇਅਰ ਸੈਲੀਬ੍ਰੇਸ਼ਨ ਵੀ ਹੈਗੀ ਹੈ। ਖਾਸ ਕਰਕੇ ਨੇਪਾਲ ਦਾ ਜਿਹੜਾ ਹੈਗਾ ਨਿਊ ਇਅਰ ਵਿਸਾਖੀ ਦੇ ਦਿਨ ਹੁੰਦਾ ਸ਼ੁਰੂ। ਸੇਮ ਵੈਸਟ ਬੰਗਾਲ ਹੈ ਈਵਨ।
ਜਿਨ੍ਹਾਂ ਦਾ ਸਾਰੇ ਦਾ ਸਾਰਾ ਬਦਾਮ ਰੋਗਨ ਉਹਨਾਂ ਦੀਆਂ ਮਾਲਸ਼ਾਂ ਵਿੱਚ ਹੀ ਜ਼ਬਤ ਹੋ ਗਿਆ। ਉਹਨਾਂ ਪੀਰਾਂ ਫਕੀਰਾਂ ਤੋਂ ਪੁੱਛੋ ਜਿਨ੍ਹਾਂ ਤੋਂ ਤੁਹਾਡੀਆਂ ਬੇਗਮਾਂ ਧਾਗੇ ਤਵੀਤ ਕਰਾਉਂਦੀਆਂ ਰਹੀਆਂ। ਓਏ ਉਹ ਕਿਉਂ? ਕਿਉਂਕਿ ਉਹਨਾਂ ਨੂੰ ਸ਼ੱਕ ਹੋ ਗਿਆ ਸੀ ਕਿ ਸਾਡੇ ਮਰਦ ਹੁਣ ਮਰਦ ਹੀ ਨਹੀਂ ਰਹੇ। ਓਏ ਇਹ ਕੀ ਬਕਵਾਸ ਹੈ? ਇਹ ਬਕਵਾਸ ਨਹੀਂ ਨਵਾਬ ਸਾਹਿਬ, ਜੇ ਨਹੀਂ ਯਕੀਨ ਤਾਂ ਆਪਣੀ ਬੇਗਮ ਨੂੰ ਪੁੱਛ ਲਓ। ਓਏ ਓਏ ਓਏ, ਤੂੰ ਮਹਿਲਾਂ ਦੇ ਟਾਈਮ ਬਾਰੇ ਕੀ ਗੱਲ ਕਰ ਰਿਹਾ ਸੀ? ਇਹ ਤਾਂ ਸਿੱਧੀ ਗੱਲ ਹੈ ਨਵਾਬ ਸਾਹਿਬ, ਜਿਸ ਹਕੂਮਤ ਦੇ ਅੰਦਰ ਜ਼ੁਲਮ ਦੀ ਇੱਕ ਇੱਟ ਰੱਖੀ ਜਾਵੇਗੀ, ਮਹੱਲਾਂ ਦੀਆਂ 100 ਇੱਟਾਂ ਨੂੰ ਤਰੇੜਾਂ ਆਉਣਗੀਆਂ। ਇਹ ਸੱਚਾਈ ਕੱਲ ਦੇ ਯੁੱਗ ਦੀ ਸੀ, ਇਹ ਸੱਚਾਈ ਅੱਜ ਦੇ ਯੁੱਗ ਦੀ ਹੈ ਤੇ ਇਹ ਸੱਚਾਈ ਆਉਣ ਵਾਲੇ ਯੁੱਗਾਂ ਦੀ ਹੋਵੇਗੀ, ਆਉਣ ਵਾਲੇ ਯੁੱਗਾਂ ਦੀ ਹੋਵੇਗੀ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਵਿੱਚ ਕਚਹਿਰੀ ਦੇ ਆਣ ਕੇ ਹਿੱਕ ਤਾਣ ਕੇ ਦੋ ਲਾਲ ਖਲੋਤੇ, ਕਲਗੀਧਰ ਦੇ ਲਾਡਲੇ ਮਾਂ ਗੁਜਰੀ ਦੇ ਪੋਤੇ। ਕਿਉਂ ਹੋਏ ਮਜਬੂਰ ਸੀ, ਕੀ ਕਸੂਰ ਸੀ, ਹੱਥ ਤੜੀਆਂ ਲਾਈਆਂ, ਘੇਰਾ ਪਾਇਆ ਬੈਰੀਆਂ ਸੂਬੇ ਦੇ ਸਿਪਾਹੀਆਂ। ਕਿਉਂ ਹੋਏ ਮਜਬੂਰ ਸੀ, ਕੀ ਕਸੂਰ ਸੀ, ਹੱਥ ਕੜੀਆਂ ਲਾਈਆਂ, ਘੇਰਾ ਪਾਇਆ ਬੈਰੀਆਂ ਸੂਬੇ ਦੇ ਸਿਪਾਹੀਆਂ।
ਪੀੜ ਜਨਮ ਦੀ ਸਹਿ ਕੇ ਫਿਰ ਪਾਲੇ। ਮਾਂ ਕੀ ਕੀ ਕਰਦੀ ਹੈ ਸਾਡੇ ਲਈ? ਪੀੜ ਜਨਮ ਦੀ ਸਹਿ ਕੇ ਫਿਰ ਪਾਲੇ, ਭੁੱਖੀ ਰਹਿ ਕੇ ਖਵਾਉਂਦੀ ਬੱਚਿਆਂ ਨੂੰ। ਬਦਲੇ ਪੋਤੜੇ ਲੋਰੀਆਂ ਗਾ ਗਾ ਕੇ ਰਹਿ ਆਉਣੀ ਦੀ ਸੁਣਾਉਂਦੀ ਬੱਚਿਆਂ ਨੂੰ। ਲੰਮੀ ਉਮਰ ਲਈ ਕਰਦੀ ਵਰਤ ਪੂਜਾ, ਲੰਮੀ ਉਮਰ ਲਈ ਕਰਦੀ ਵਰਤ ਪੂਜਾ, ਬੁਰੀ ਬਲਾ ਤੋਂ ਬਚਾਉਂਦੀ ਬੱਚਿਆਂ ਨੂੰ। ਹੈਲੋ ਕਿੰਜ ਲਿਖਦਾ ਕਿੰਜ ਗਾਉਂਦਾ ਤੂੰ, ਜੇਕਰ ਮਾਂ ਨਾ ਸਿਖਾਉਂਦੀ ਬੱਚਿਆਂ ਨੂੰ। ਹਾਂ, ਜੇਕਰ ਮਾਂ ਨਾ ਸਿਖਾਉਂਦੀ ਬੱਚਿਆਂ ਨੂੰ। ਲੋਰੀ ਅਸੀਂ ਬਚਪਨ 'ਚ ਸੁਣਦੇ ਹਾਂ, ਉਹ ਲੋਰੀਆਂ ਸਾਡੇ ਨਾਲ ਚੱਲਦੀਆਂ ਨੇ। ਇਹ ਚੰਨ ਦੀ ਠੰਡੀ ਛਾਂ ਹੁੰਦੀਆਂ, ਗੰਨੇ ਦੀਆਂ ਮਿੱਠੀਆਂ ਪੋਰੀਆਂ, ਸਾਰੀ ਉਮਰ ਦਾ ਗਹਿਣਾ ਹੁੰਦੀਆਂ ਨੇ ਬੱਚਿਆਂ ਨੂੰ ਮਾਂ ਦੀਆਂ ਲੋਰੀਆਂ। ਉਮਰਾਂ ਦਾ ਗਹਿਣਾ ਹੁੰਦੀਆਂ ਨੇ ਬੱਚਿਆਂ ਨੂੰ ਮਾਂ ਦੀਆਂ ਲੋਰੀਆਂ।
ਸਕਸੈਸਫੁਲ ਹਾਰਵੈਸਟਿੰਗ ਨੂੰ, ਹਾਰਡ ਵਰਕ ਨੂੰ, ਤੇ ਸਭ ਤੋਂ ਵੱਧ ਕੇ ਇੱਥੇ ਇਹ ਸਾਨੂੰ ਆਪਣੇ ਸੱਭਿਆਚਾਰ ਦੇ ਨਾਲ, ਆਪਣੇ ਕਲਚਰ ਦੇ ਨਾਲ ਜੁੜਨ ਦਾ ਉਹ ਮੌਕਾ ਫਰਾਹਮ ਕਰਦਾ। ਔਰ ਨਾ ਸਿਰਫ ਇਹ ਕਿ ਜਿਹੜੀ ਕਮਿਊਨਿਟੀ ਦੇ ਲੋਕ ਹਨ ਉਹਨਾਂ ਨੂੰ ਮਿਲ ਬੈਠਣ ਦਾ ਮੌਕਾ ਦਿੰਦਾ, ਬਲਕਿ ਜਿਹੜੇ ਕਮਿਊਨਿਟੀ ਤੋਂ ਨਹੀਂ ਉਹਨਾਂ ਨੂੰ ਵੀ ਇਸ ਇੰਪੋਰਟੈਂਟ ਫੈਸਟੀਵਲ ਦੇ ਬਾਰੇ, ਇਸ ਇੰਪੋਰਟੈਂਟ ਤਿਉਹਾਰ ਦੇ ਬਾਰੇ ਸਿੱਖਣ ਦਾ ਮੌਕਾ ਉਹ ਇਹ ਇਵੈਂਟ ਪ੍ਰੋਵਾਈਡ ਕਰਦਾ। ਅਲਬਰਟਾ ਦੇ ਵਿੱਚ ਬਹੁਤ ਸਾਰੇ ਧਰਮ, ਬੈਕਗ੍ਰਾਉਂਡ, ਇਲਾਕਿਆਂ ਦੇ ਲੋਕ ਵਸਦੇ ਨੇ ਔਰ ਉਹਨਾਂ ਦੇ ਜਿਹੜੇ ਕਲਚਰ ਨੇ, ਉਹਨਾਂ ਦੇ ਜਿਹੜੇ ਟ੍ਰੈਡੀਸ਼ਨਸ ਨੇ, ਉਹਨਾਂ ਦੀ ਜਿਹੜੀ ਡਾਈਵਰਸਿਟੀ ਹੈ, ਉਹ ਇਵੈਂਟ ਹਾਈਲਾਈਟ ਕਰਦਾ। ਤੇ ਇੱਕ ਦਫਾ ਫਿਰ ਸਾਕਾ ਦੀ ਸਾਰੀ ਐਗਜ਼ੈਕਟਿਵ, ਉਹਨਾਂ ਦੇ ਵਾਲੰਟੀਅਰਸ ਨੂੰ ਬਹੁਤ ਬਹੁਤ ਉਹਨਾਂ ਨੂੰ ਕੰਗ੍ਰੈਚੁਲੇਸ਼ਨਸ।
ਇਹ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ, ਇੰਨਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ, ਬੰਦੇ ਦੇ ਹੱਥਾਂ ਵਰਗਾ। ਕਿੱਡੀਆਂ ਕਿੱਡੀਆਂ ਨੇ ਹੋਈਆਂ ਦੇਖੋ ਸੰਸਾਰ ਤੇ ਜੰਗਾਂ, ਆ ਸਾਥੋਂ ਸਾਂਭ ਨਹੀਂ ਹੁੰਦੀਆਂ ਆਪਣੇ ਘਰ ਬਾਰ ਤੇ ਜੰਗਾਂ। ਕਰੀਏ ਸ਼ੁਕਰਾਨੇ ਜਿਉਣਾ ਉਹਨਾਂ ਦੁਸ਼ਵਾਰ ਨਹੀਂ ਬਣਿਆ। ਇੰਨਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ, ਬੰਦੇ ਦੇ ਹੱਥਾਂ ਵਰਗਾ।
ਮੁਸਲਮਾਨਾਂ 'ਚ ਕਿਹਾ ਜਾਂਦਾ ਹੈ ਕਿ ਜੰਨਤ ਮਾਂ ਦੇ ਕਦਮਾਂ 'ਚ। ਉਹਦੀ ਵਜ੍ਹਾ ਕੀ ਹੈ? ਉਹਦੀ ਦੋ ਵਜ੍ਹਾ ਮੈਂ ਤੁਹਾਨੂੰ ਦੱਸ ਦੇਣਾ। ਇੱਕ ਤੇ ਇਹ ਕਿ ਸਾਨੂੰ ਇਹ ਸਬਕ ਦਿੱਤਾ ਗਿਆ, ਸਾਰੇ ਬੰਦਿਆਂ ਨੂੰ ਸਬਕ ਦਿੱਤਾ ਗਿਆ ਕਿ ਅਸੀਂ ਆਪਣੀ ਮਾਂ ਦੀ ਇੱਜ਼ਤ, ਉਹਨੂੰ ਪਿਆਰ ਕਰਕੇ, ਇਹਤਰਾਮ ਕਰਕੇ, ਉਹਦਾ ਕਹਿਣਾ ਮੰਨ ਕੇ ਜੰਨਤ 'ਚ ਜਾ ਸਕਦੇ ਹਾਂ। ਇੱਕ ਤੇ ਉਹਦਾ ਮਤਲਬ ਹੈ। ਦੂਜਾ ਮਤਲਬ ਉਹਦਾ ਇਹ ਹੈ, ਜਿਹੜਾ ਜ਼ਿਆਦਾ ਇੰਪੋਰਟੈਂਟ ਹੈ, ਕਿ ਮਾਂ ਨੂੰ ਦੱਸਿਆ ਗਿਆ ਕਿ ਤੇਰੇ ਵੱਸ ਵਿੱਚ ਹੈ ਕਿ ਤੂੰ ਆਪਣੀ ਔਲਾਦ ਨੂੰ ਭਾਵੇਂ ਜੰਨਤ 'ਚ ਭੇਜ ਦੇ ਤੇ ਭਾਵੇਂ ਜਹੰਨਮ 'ਚ ਭੇਜ ਦੇ। ਤੂੰ ਉਹਦੀ ਤਰਬੀਅਤ ਕਿਵੇਂ ਕਰਨੀ ਹੈ, ਉਹਨੂੰ ਕਿਸ ਤਰ੍ਹਾਂ ਤੂੰ ਸਿਖਾਣਾ, ਲਿਖਾਣਾ, ਪੜ੍ਹਾਉਣਾ, ਸਮਝਾਉਣਾ, ਉਹਦੇ ਨਾਲ ਉਹ ਇਸ ਸੁਸਾਇਟੀ ਦੇ ਵਿੱਚ ਇੱਕ ਵਧੀਆ ਬੰਦਾ ਬਣ ਕੇ ਆਏਗਾ ਤੇ ਉਹ ਜੰਨਤ 'ਚ ਚੱਲ ਜਾਏਗਾ, ਤੇ ਜੇ ਤੂੰ ਉਹਦੀ ਤਰਬੀਅਤ ਸਹੀ ਨਾ ਕੀਤੀ, ਟ੍ਰੇਨਿੰਗ ਨਾ ਕੀਤੀ, ਤਾਂ ਉਹ ਦੋਜ਼ਖ 'ਚ ਚਲਾ ਜਾਏਗਾ। ਹੁਣ ਤੁਸੀਂ ਕਹੋਗੇ ਮੈਂ ਕਿਉਂ ਕਿਹਾ ਕਿ ਮੈਂ ਸਿਰਫ ਤੁਹਾਡੇ ਨਾਲ ਗੱਲ ਕਰਨੀ ਹੈ। ਪੈਗੰਬਰ ਹੋਣ, ਗੁਰੂ ਹੋਣ, ਮਹਾਰਾਜ ਹੋਣ, ਬਾਦਸ਼ਾਹ ਹੋਣ, ਉਹਨਾਂ ਸਾਰਿਆਂ ਨੇ ਤੁਹਾਡੀ ਕੁੱਖ ਤੋਂ ਜਨਮ ਲਿਆ, ਸਾਰਿਆਂ ਨੇ ਮਾਂ ਦੇ ਕੁੱਖ ਤੋਂ ਜਨਮ ਲਿਆ। ਇਸ ਵਾਸਤੇ ਮੈਂ ਸਮਝਦਾ ਵਾਂ ਮਾਂ ਨੂੰ।
मैं गजल हूँ, मुझे रागों से सजाया जाए। मैं गजल हूँ, मुझे रागों से सजाया जाए। नर्म आवाज के जादू से जगाया जाए। नर्म आवाज के जादू से जगाया जाए।
ਅੱਜ ਦੀ ਸਾਊਥ ਏਸ਼ੀਅਨ ਕੈਨੇਡੀਅਨ ਐਸੋਸੀਏਸ਼ਨ ਦੇ ਸਾਲਾਨਾ ਸਮਾਗਮ ਦੇ ਵਿੱਚ ਸ਼ਾਮਲ ਭੈਣੋ ਤੇ ਭਰਾਓ, ਅੱਜ ਗਏ ਸਮਾਂ ਥੋੜਾ ਹੋਣ ਕਰਕੇ ਜਿਨ੍ਹਾਂ ਨੇ ਆਪਣੀ ਗੀਤ ਕਵਿਤਾ ਕੋਈ ਸੁਣਾਉਣੀ ਆ, ਉਹ ਬਹੁਤ ਸਾਰੇ ਲੋਕ ਕਲਾਕਾਰ ਸਾਡੇ ਵਿੱਚ ਸ਼ਾਮਲ ਨੇ। ਮੈਂ ਜ਼ਿਆਦਾ ਗੱਲ ਨਾ ਕਰਦਾ ਹੋਇਆ ਇੱਕ ਬੇਨਤੀ ਕਰਾਂਗਾ ਕਿ ਅਸੀਂ ਇੱਥੇ ਪਿਛਲੇ 3 ਸਾਲਾਂ ਤੋਂ Shivalik TV Channel ਚਲਾ ਰਹੇ ਹਾਂ। ਕਿਸੇ ਵੀ ਸਾਹਿਤ ਸਭਾ ਦੀ ਜਾਂ ਕਿਸੇ ਸੀਨੀਅਰ ਸੁਸਾਇਟੀ ਦੀ ਮਹੀਨਾਵਾਰ ਮੀਟਿੰਗ ਹੁੰਦੀ ਆ ਜਾਂ ਇਸ ਤਰ੍ਹਾਂ ਦਾ ਕੋਈ ਸਾਲਾਨਾ ਸਮਾਗਮ ਹੁੰਦਾ ਪੰਜਾਬੀਆਂ ਦਾ, ਆਪਣੀ ਕਮਿਊਨਿਟੀ ਦਾ, ਤੇ ਉਸ ਨੂੰ ਅਸੀਂ ਕਵਰ ਕਰਕੇ ਆਪਣੇ ਚੈਨਲ ਤੇ ਲਗਾਤਾਰ ਚਲਾ ਰਹੇ ਹਾਂ। ਤੇ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਸ਼ੇਅਰ, ਲਾਈਕ, ਸ਼ੇਅਰ ਤੇ ਘੰਟੀ ਵਾਲਾ ਬਟਨ ਵੀ ਦਬਾ ਦੇਣ, ਤਾਂ ਕਿ ਜਦੋਂ ਚੈਨਲ ਤੇ ਚੱਲ ਰਹੀਆਂ ਜਿਹੜੀਆਂ ਵੀਡੀਓ, ਉਹਦੇ ਵੱਲੋਂ ਵੀ ਤੁਹਾਡੇ ਕੋਲੋਂ ਬਟਨ ਜਿਹੜਾ ਉਹ ਦੱਬ ਕੇ ਪਤਾ ਲੱਗ ਜੇ ਤੁਹਾਨੂੰ ਕਿ ਇਹ Shivalik TV Channel ਦੇ ਉੱਤੇ ਚੱਲ ਰਹੀ ਵੀਡੀਓ। ਮੈਂ ਆਪਣੀ ਇੱਕ ਚਰਚਤ ਇਨਕਲਾਬੀ ਕਵਿਤਾ ਤੁਹਾਡੇ ਨਾਲ ਸਾਂਝੀ ਕਰਾਂਗਾ। ਤਮਾਸ਼ੇ ਇਨਕਲਾਬਾਂ ਦੇ ਸਿਤਾਰੇ ਦੇਖਦੇ ਰਹਿੰਦੇ ਨੇ, ਜਦੋਂ ਤੂਫਾਨ ਆਉਂਦੇ ਨੇ ਕਿਨਾਰੇ ਦੇਖਦੇ ਰਹਿੰਦੇ ਨੇ। ਕੱਖਾਂ ਦੀ ਕੁੱਲੀ ਵਿੱਚ ਦੋਸਤੋ ਜਦੋਂ ਬਗਾਵਤ ਜਨਮ ਲੈਂਦੀ ਏ, ਇਹਨਾਂ ਸ਼ਾਹੀ ਮਹੱਲਾਂ ਦੇ ਮਨਾਰੇ ਦੇਖਦੇ ਰਹਿੰਦੇ ਨੇ। ਗੱਲ ਸਮੇਂ ਨੇ ਆਪਣੀ ਆਖ ਦਿੱਤੀ, ਅਰਥ ਕੱਢਣੇ ਫਰਜ਼ ਜਵਾਨੀਆਂ ਦੇ। ਉਸ ਕੌਮ ਸਮਾਂ ਨਹੀਂ ਮਾਫ ਕਰਦਾ ਜਿਹੜੀ ਮੁੱਲ ਨਾ ਤਾਰੇ ਕੁਰਬਾਨੀਆਂ ਦੇ। ਕਾਇਰਾਂ ਤੇ ਬੁਜ਼ਦਿਲਾਂ ਦੀ ਜ਼ਿੰਦਗੀ ਵੀ ਮੌਤ ਹੈ, ਜੂਝਦੇ ਜੁਝਾਰਾਂ ਨੂੰ ਮੌਤ ਵੀ ਮਹਾਨ ਹੈ। ਜੂਝਦੇ ਜੁਝਾਰਾਂ ਦੀ ਮੌਤ ਵੀ ਮਹਾਨ ਹੈ। ਅਜੇ ਨਾ ਆਈ ਮੰਜ਼ਿਲ ਤੇਰੀ, ਅਜੇ ਵਡੇਰਾ ਪਾੜਾ ਹੈ। ਹਿੰਮਤ ਕਰ ਅਲਬੇਲੇ ਰਾਹੀ, ਅਜੇ ਹਨੇਰਾ ਗਾੜ੍ਹਾ ਹੈ। ਜ਼ੁਲਮ ਦੀ ਰੌਂਦ ਦੇ ਤਨ ਤੇ ਨਿੱਤ ਨਵਾਂ ਸੀਸ ਉਗਦਾ ਹੈ। ਕਹੋ ਹਰ ਜਵਾਨੀ ਨੂੰ ਅਗਨ ਦਾ ਬਣ ਬਣ ਜਾਏ, ਅਗਨ ਦਾ ਬਣ ਬਣ ਜਾਏ। ਲੁਟੇਰੇ ਜਦੋਂ ਤੱਕ ਲੁੱਟਦੇ ਰਹਿਣਗੇ, ਕ੍ਰਾਂਤੀ ਦੇ ਲਾਵੇ ਤਾਂ ਫੁੱਟਦੇ ਰਹਿਣਗੇ। ਹੱਕਾਂ ਦੀ ਖਾਤਰ ਚੜ੍ਹਨ ਲਈ ਫਾਂਸੀ ਲੱਖਾਂ ਭਗਤ ਸਿੰਘ ਉੱਠਦੇ ਰਹਿਣਗੇ। ਉੱਠ ਬਦਲੀ ਨਹੀਂ ਇਨਸਾਨ ਦੀ ਤਕਦੀਰ ਹਾਲੇ ਵੀ, ਨਜ਼ਰ ਸਕਣੀ ਤੇ ਹਰ ਗਲਮਾ ਹੈ ਲੀਰੋ ਲੀਰ ਹਾਲੇ ਵੀ। ਆਵਾਜ਼ਾਂ ਮਾਰਦੀ ਏ ਦੇਸ਼ ਦੀ ਭਟਕੀ ਜਵਾਨੀ ਨੂੰ, ਐ ਮਾਂ ਮਮਤਾ ਦੇ ਪੈਰੀਂ ਛਣਕਦੀ ਜੰਜੀਰ ਹਾਲੇ ਵੀ। ਜਿੰਨਾ ਚਿਰ ਨਾ ਜਾਏਗੀ ਸਰਮਾਏਦਾਰੀ ਮੇਰੇ ਦੇਸ਼ ਚੋਂ, ਉਸਲ ਸਕੇਗੀ ਨਾ ਤਕਦੀਰ ਮੇਰੇ ਦੇਸ਼ ਦੀ। ਝੋਲੀ ਚੁੱਕ ਨੇ ਬੜੇ ਉਸ ਮਹਿਫਲ ਦੇ ਵਿੱਚ, ਚੋਰ ਨੇ ਚੌਕੀਦਾਰ ਜੋ ਖੜੇ ਨੇ ਪਹਿਰੇ ਉੱਤੇ। ਬਹਾਰ ਆਏਗੀ ਪਰਮਜੀਤ ਕਦੀ ਮੁਰਝਾਏ ਫੁੱਲਾਂ ਉੱਤੇ, ਖਿੜਾਂਗੇ ਅਸੀਂ ਵੀ ਕਦੀ ਖੁੱਲੀ ਰੁੱਤ। ਬਹੁਤ ਬਹੁਤ ਧੰਨਵਾਦ।
ਕਰنا ਚਾਹਨਾ, ਉਹ ਸਿਰਫ ਮੈਂ ਆਪਣੀ ਮਾਵਾਂ, ਭੈਣਾਂ ਤੇ ਬੱਚੀਆਂ ਦੇ ਬਾਰੇ ਚ, ਇਸ ਲਈ ਮੈਨੂੰ ਤੁਹਾਡੀ ਤਵੱਜੋ ਚਾਹੀਦੀ ਹੈ। ਮੈਂ ਡਿਸਕ੍ਰਿਮੀਨੇਸ਼ਨ ਨਹੀਂ ਕਰ ਰਿਹਾ।
ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਚਿੜੀਆਂ ਸੇ ਮੈਂ ਬਾਜ਼ ਤੁੜਾਊਂ, ਚਿੜੀਆਂ ਸੇ ਮੈਂ ਬਾਜ਼ ਤੁੜਾਊਂ, ਗਿੱਦੜੋਂ ਸੇ ਮੈਂ ਸ਼ੇਰ ਮਰਾਊਂ, 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ।
ਦਾ ਨਹੀਂ ਗਰੀਬਾਂ ਦਾ ਵਕਤ ਜਦ ਸੀ, ਸੀਸ ਪਿਤਾ ਦਾ ਦਿੱਲੀ ਕਟਾ ਦਿੱਤਾ, ਭੌਰੇ ਵਾਰ ਕੇ ਹੱਥੀਂ ਸਰਬੰਸ ਸਾਰਾ, ਦਸਵੇਂ ਪਿਤਾ ਨੇ ਪੰਥ ਸਜਾ।
ਚਲੋ ਜਾਓ। ਮਾੜੀ ਮੋਟੀ ਚੱਲਦੀ ਹੈ, ਕੋਈ ਨਹੀਂ, ਤੁਸੀਂ ਆਪਣੇ ਨਾਲ ਚੱਲੀ ਜਾਓ, ਵਿੱਚ ਇਹਦਾ ਪਤਾ ਨਹੀਂ ਕਿੱਧਰ ਜਾਣਾ।